DainikSavera ਨਾਲ ਜੁੜ ਚੁੱਕੇ ਹੋ ਤੁਸੀਂ। ਅਬੋਹਰ ਨਾਲ ਜੁੜੀ ਵੱਡੀ ਖਬਰ ਦਾ ਜ਼ਿਕਰ ਕਰ ਰਹੇ ਹਾਂ, ਜਿੱਥੇ ਅਬੋਹਰ ਦੀ ਆਰਿਆ ਨਗਰੀ ਦੇ ਵਿੱਚ ਗੁੰਡਾਗਰਦੀ ਦਾ ਨੰਗਾ ਨਾਚ ਵੇਖਣ ਨੂੰ ਮਿਲਿਆ ਹੈ। ਜੰਮ ਕੇ ਮੁਹੱਲੇ ਦੇ ਵਿੱਚ ਇੱਟਾਂ ਰੋੜੇ ਬਰਸਾਏ ਗਏ ਨੇ। ਤਸਵੀਰਾਂ ਸਕਰੀਨ ਤੇ ਦਿਖਾ ਰਹੇ ਹਾਂ, ਵੇਖ ਸਕਦੇ ਹੋ ਕਿ ਮੁਹੱਲੇ ਦੇ ਵਿੱਚ ਇੱਟਾਂ ਰੋੜੇ ਕਿਸ ਤਰੀਕੇ ਦੇ ਨਾਲ ਬਰਸਾਏ ਗਏ ਨੇ। ਇਸ ਦੌਰਾਨ ਹਮਲਾਵਰਾਂ ਦੇ ਵੱਲੋਂ ਘਰਾਂ ਦੇ ਵਿੱਚ ਦਾਖਲ ਹੋ ਕੇ ਘਰਾਂ ਦੇ ਵਿੱਚ ਰੱਖੇ ਫਰਨੀਚਰ ਦੇ ਸਮਾਨ ਦੀ ਤੇ ਸਾਰੇ ਹੀ ਘਰੇਲੂ ਸਮਾਨ ਦੀ ਜਿਹੜੀ ਆ ਭੰਨ ਤੋੜ ਕੀਤੀ ਗਈ ਹੈ। ਤਾਂ ਗੁੰਡਾਗਰਦੀ ਦੀਆਂ ਇਹ ਤਸਵੀਰਾਂ ਨੇ। ਅਬੋਹਰ ਦੇ ਆਰਿਆ ਨਗਰੀ ਦੇ ਵਿੱਚ ਇਹ ਗੁੰਡਾਗਰਦੀ ਦਾ ਨੰਗਾ ਨਾਚ ਵੇਖਣ ਨੂੰ ਮਿਲਿਆ ਹੈ, ਜਿੱਥੇ ਜੰਮ ਕੇ ਘਰਾਂ ਦੇ ਵਿੱਚ ਦਾਖਲ ਹੋ ਕੇ ਗੁੰਡਾਗਰਦੀ ਕੀਤੀ ਗਈ ਹੈ ਹਮਲਾਵਰਾਂ ਦੇ ਵੱਲੋਂ ਤੇ ਫਰਨੀਚਰ ਦਾ ਸਮਾਨ, ਘਰੇਲੂ ਸਮਾਨ ਜਿਹੜਾ ਆ ਉਸ ਦੀ ਬੁਰੇ ਤਰੀਕੇ ਦੇ ਨਾਲ ਭੰਨ ਤੋੜ ਕੀਤੀ ਗਈ ਹੈ। ਸਕਰੀਨ ਤੇ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਅਬੋਹਰ ਦੀਆਂ ਇਹ ਤਸਵੀਰਾਂ ਨੇ। ਦੱਸਿਆ ਜਾ ਰਿਹਾ ਹੈ ਕਿ ਦੋ ਧਿਰਾਂ ਦੀ ਲੜਾਈ ਹੁੰਦੀ ਹੈ, ਪਰ ਲੜਾਈ ਇਸ ਕਦਰ ਵੱਧ ਜਾਂਦੀ ਹੈ ਕਿ ਹਮਲਾਵਰਾਂ ਦੇ ਵੱਲੋਂ, ਇੱਕ ਧਿਰ ਦੇ ਵੱਲੋਂ ਘਰਾਂ ਦੇ ਵਿੱਚ ਦਾਖਲ ਹੋ ਕੇ ਗੁੰਡਾਗਰਦੀ ਕੀਤੀ ਜਾਂਦੀ ਹੈ ਤੇ ਘਰਾਂ ਦੇ ਵਿੱਚ ਰੱਖਿਆ ਸਮਾਨ ਉਸ ਦੀ ਭੰਨਤੋੜ ਕੀਤੀ ਜਾਂਦੀ ਹੈ। ਪੁਲਿਸ ਨੂੰ ਇਸ ਪੂਰੇ ਮਾਮਲੇ ਦੀ ਸੂਚਨਾ ਦਿੱਤੀ ਜਾਂਦੀ ਹੈ ਤੇ ਪੁਲਿਸ ਦੇ ਵੱਲੋਂ 6 ਲੋਕਾਂ ਖਿਲਾਫ ਮਾਮਲਾ ਜਿਹੜਾ ਆ ਉਹ ਦਰਜ ਕੀਤਾ ਗਿਆ ਹੈ। ਤਾਂ ਅਬੋਹਰ ਦੇ ਆਰਿਆ ਨਗਰੀ ਦੀਆਂ ਇਹ ਤਸਵੀਰਾਂ ਨੇ, ਜਿੱਥੇ ਗੁੰਡਾਗਰਦੀ ਹੋਈ ਹੈ, ਕਿਸ ਤਰੀਕੇ ਦੇ ਨਾਲ ਇੱਟਾਂ ਰੋੜੇ ਚੱਲੇ ਨੇ, ਇਹ ਤਸਵੀਰਾਂ ਬਿਆਨ ਕਰ ਰਹੀਆਂ ਨੇ। ਤੇ ਮੌਕੇ ਤੇ ਪੁਲਿਸ ਪਹੁੰਚੀ। ਪੁਲਿਸ ਦੇ ਵੱਲੋਂ ਇਸ ਪੂਰੇ ਮਾਮਲੇ ਨੂੰ ਵੇਖਦੇ ਹੋਏ 6 ਲੋਕਾਂ ਦੇ ਖਿਲਾਫ ਕੇਸ ਜਿਹੜਾ ਆ ਉਹ ਦਰਜ ਕੀਤਾ ਗਿਆ ਹੈ ਤੇ ਪੁਲਿਸ ਦੇ ਵੱਲੋਂ ਇਸ ਪੂਰੇ ਹੀ ਮਾਮਲੇ ਨੂੰ ਲੈ ਕੇ ਇਨਵੈਸਟੀਗੇਸ਼ਨ ਜਿਹੜੀ ਆ ਉਹ ਜਾਰੀ ਹੈ। ਕਿਸ ਤਰੀਕੇ ਦੇ ਨਾਲ ਇੱਟਾਂ ਰੋੜੇ ਚੱਲੇ ਨੇ, ਕਿਸ ਤਰੀਕੇ ਦੇ ਨਾਲ ਵੱਡੇ ਪੱਧਰ ਤੇ ਨੁਕਸਾਨ ਹੋਇਆ ਹੈ ਘਰਾਂ ਦਾ, ਉਹ ਤਸਵੀਰਾਂ ਬਿਆਨ ਕਰ ਰਹੀਆਂ ਨੇ, ਕਿਉਂਕਿ ਹਮਲਾਵਰਾਂ ਦੇ ਵੱਲੋਂ ਘਰਾਂ ਦੇ ਅੰਦਰ ਦਾਖਲ ਹੋ ਕੇ ਬੁਰੇ ਤਰੀਕੇ ਦੇ ਨਾਲ ਭੰਨਤੋੜ ਕੀਤੀ ਜਾਂਦੀ ਹੈ, ਗੁੰਡਾਗਰਦੀ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਇਸ ਪੂਰੇ ਮਾਮਲੇ ਨੂੰ ਲੈ ਕੇ ਐਕਸ਼ਨ ਜਾਰੀ ਹੈ ਤੇ ਮੁਹੱਲੇ ਵਾਸੀਆਂ ਦਾ ਕਹਿਣਾ ਹੈ ਕਿ ਹਮਲਾਵਰਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ। ਹੋਰ ਕੀ ਕੁਝ ਮੁਹੱਲਾ ਵਾਸੀ ਕਹਿ ਰਹੇ ਨੇ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਸਤਿ ਸ਼੍ਰੀ ਅਕਾਲ, DainikSavera ਟੀਵੀ ਦੇਖ ਰਹੇ ਹੋ। ਇਸ ਵਕਤ ਮੌਜੂਦ ਹੈਗੇ ਆ ਅਬੋਹਰ ਦੇ ਆਰਿਆ ਨਗਰ ਵਿੱਚ, ਜਿੱਥੇ ਬੀਤੀ ਰਾਤ ਦੋ ਪੱਖਾਂ ਦੇ ਵਿੱਚ ਲੜਾਈ ਹੋਈ ਹੈ ਤੇ ਜੰਮ ਕੇ ਇੱਟਾਂ ਰੋੜੇ ਚੱਲੇ ਆ। ਇੱਥੋਂ ਤੱਕ ਕਿ ਘਰਾਂ ਦੇ ਵਿੱਚ ਵੀ ਬਹੁਤ ਜ਼ਿਆਦਾ ਤੋੜ-ਫੋੜ ਕੀਤੀ ਗਈ ਹੈ। ਤਿੰਨ ਘਰਾਂ ਦਾ ਨੁਕਸਾਨ ਹੋਇਆ ਤੇ ਦੋ ਵਿਅਕਤੀ ਜ਼ਖਮੀ ਦੱਸੇ ਜਾ ਰਹੇ ਆ। ਇਹਦੇ ਵਿੱਚ ਇੱਕ ਮਹਿਲਾ ਹੈਗੇ ਨੇ ਤੇ ਇੱਕ ਜੈਂਟਸ ਜੋ ਹੈ ਇਸ ਦੇ ਵਿੱਚ ਜ਼ਖਮੀ ਦੱਸਿਆ ਜਾ ਰਿਹਾ। ਇਹ ਤੁਸੀਂ ਸਾਹਮਣੇ ਦੇਖ ਰਹੇ ਹੋ, ਘਰਾਂ ਦੇ ਦਰਵਾਜ਼ੇ, ਫਰਨੀਚਰ ਦਾ ਸਮਾਨ, ਵਾਸ਼ਿੰਗ ਮਸ਼ੀਨ ਤੇ ਗੈਸ ਸਿਲੰਡਰ, ਕਿਚਨ ਦਾ ਸਮਾਨ ਸਭ ਕੁਝ ਤੋੜ ਭੰਨ ਕੀਤੀ ਗਈ ਹੈ ਤੇ ਪੂਰੇ ਮੁਹੱਲੇ ਵਿੱਚ ਇਸ ਵਕਤ ਦਹਿਸ਼ਤ ਹੈਗੀ ਹੈ। ਤਿੰਨ ਘਰਾਂ ਵਿੱਚ ਇਹ ਤੋੜ-ਫੋੜ ਹੋਈ ਹੈ। ਇੱਥੋਂ ਦੇ ਐਮਸੀ ਨਾਲ ਵੀ ਗੱਲਬਾਤ ਕਰਾਂਗੇ, ਜਿਹੜੇ ਪਰਿਵਾਰਾਂ ਨਾਲ ਇਹ ਹਮਲਾ ਹੋਇਆ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਤੇ ਪੁਲਿਸ ਅਧਿਕਾਰੀਆਂ ਨਾਲ ਵੀ ਗੱਲਬਾਤ ਕਰਾਂਗੇ। ਜਾਣਾਂਗੇ ਕਿ ਇਸ ਮਾਮਲੇ ਦੇ ਵਿੱਚ ਸੱਚਾਈ ਕੀ ਹੈਗੀ ਹੈ, ਕਿਉਂਕਿ ਦੋਵੇਂ ਪੱਖ ਇੱਕ ਦੂਜੇ ਉੱਪਰ ਆਰੋਪ ਲਗਾ ਰਹੇ ਨੇ ਤੇ ਪੁਲਿਸ ਵੱਲੋਂ ਇਸ ਮਾਮਲੇ ਵਿੱਚ ਕੀ ਕਾਰਵਾਈ ਕੀਤੀ ਜਾ ਰਹੀ ਹੈ। ਸਵੇਰਾ ਟੀਵੀ ਲਈ ਅਬੋਹਰ ਤੋਂ ਧਰਮਿੰਦਰ ਦੀ ਰਿਪੋਰਟ। ਕੀ ਨਾਮ ਹੈ ਸਰ ਤੁਹਾਡਾ?
ਮੇਰਾ ਸਤੀਸ਼ ਦੀਵਾਨ ਜੀ, ਪਾਰਸ਼ਦ ਆ ਜੀ ਮੌਕੇ ਦਾ, ਇੱਧਰ ਵਾਰਡ ਦਾ, 22 ਨੰਬਰ ਵਾਰਡ ਦਾ।
ਹਾਂਜੀ, ਠੀਕ ਹੈ। ਕੀ ਗੱਲ ਕੀ ਹੋਈ ਹੈ ਰਾਤ?
ਗੱਲ ਪਤਾ ਨਹੀਂ ਲੱਗੀ ਜਾਂਦੀ ਜੀ ਕੀ ਗੱਲ ਹੈ ਕੀ ਨਹੀਂ। ਕਾਫੀ ਵਾਰ ਮੈਂ ਇਹਨਾਂ ਨੂੰ ਕਹਿ ਚੁੱਕਿਆ ਦੋਨਾਂ ਪਾਰਟੀਆਂ ਨੂੰ ਵੀ ਕਿਸੇ ਨਾਲ ਕੋਈ ਝਗੜਾ ਹੈ ਤਾਂ ਬੈਠ ਕੇ ਮੈਂ ਤੁਹਾਡਾ ਸੋਲਵ ਕਰਾਨਾ, ਬੈਠ ਕੇ ਜਿਹੜਾ ਰੰਜਿਸ਼ ਆਪਸ 'ਚ ਤੁਹਾਡੀ ਦੂਰ ਕਰੀਏ, ਪਰ ਇਹ ਗੱਲ ਗਲਤ ਹੈ। ਇੱਕ ਘਰ ਸਾਰੇ ਘਰਾਂ ਨਾਲ, ਸਾਰੇ ਮਹੱਲੇ ਨਾਲ ਪਰੇਸ਼ਾਨੀ ਹੋਵੇ, ਕੀ ਝਗੜਾ ਹੈ, ਕੀ ਆਪਸ 'ਚ ਲੜਾਈ ਝਗੜਾ, ਉਹ ਸਾਨੂੰ ਦੱਸੋ ਤਾਂ ਸਹੀ। ਬੈਠ ਕੇ ਜਿਹੜਾ ਗੱਲ ਹੁਣ ਗੱਲਬਾਤ ਬੈਠ ਕੇ ਮਸਲੇ ਹੱਲ ਹੋ ਜਾਂਦੇ, ਬੈਠ ਕੇ ਹੋ ਜਾਂਦੇ ਨੇ। ਇੱਟ ਵੱਟਿਆਂ ਨਾਲ ਕਿਸੇ ਨਾਲ ਵੀ, ਦੂਜੀ ਪਾਰਟੀ ਵੱਲੋਂ ਜਾਂ ਪਹਿਲੀ ਪਾਰਟੀ ਵੱਲੋਂ ਕਿਸੇ ਨਾਲ ਵੀ ਕੋਈ ਵੀ ਲੱਗੇ ਤਾਂ ਕੁਝ ਨਹੀਂ ਕਹਿ ਸਕਦੇ। ਨਾ ਪੁੱਛ ਕੇ ਮਾਰਦੀ ਇੱਟ ਵੱਟਾ, ਕਿਸੇ ਨੂੰ ਲੱਗੇਗਾ, ਕਿਸੇ ਨੂੰ ਨਹੀਂ ਲੱਗੇਗਾ। ਇਹ ਕਿਸੇ ਨਾਲ ਵੀ ਕੋਈ ਵੀ ਨੁਕਸਾਨ ਹੋ ਸਕਦਾ ਹੈ। ਇਸ ਚੀਜ਼ ਦੀ ਬੇਨਤੀ ਕਰਦਾ ਮੈਂ ਤਾਂ ਵੀ ਇੱਟ ਵੱਟੇ ਲੜਾਈ ਛੱਡ ਕੇ ਨਾ ਜ਼ਬਾਨੀ ਕਲਾਮੀ ਬੈਠ ਕੇ ਗੱਲ ਕਰ ਲਓ।
ਪੁਲਿਸ ਨੂੰ ਕੰਪਲੇਂਟ ਕੀਤੀ ਗਈ ਹੈ?
ਰਾਤੀ ਕੀਤੀ ਮੈਂ ਬੁਲਾਈ ਜੀ ਮੌਕੇ ਤੇ ਮੈਡਮ ਪ੍ਰਮਿਲਾ ਮੈਡਮ ਦਾ ਧੰਨਵਾਦ ਕਰਦਾ ਮੈਂ, ਜਿਹੜੇ ਮੌਕੇ ਤੇ ਮੈਡਮ ਨੇ ਮੌਕੇ ਤੇ ਸਥਿਤੀ ਸੰਭਾਲ ਲਈ।
ਕਿੰਨੇ ਕੁ ਵਜੇ ਦੀ ਵਾਰਦਾਤ ਹੈ?
ਇਹ ਕੋਈ ਕਰੀਬ 9 ਵਜੇ ਦੀ ਹੋਣੀ ਜੀ, 8:45, 9, 8:45 ਦੀ।
ਠੀਕ ਹੈ।
ਮੈਂ ਕੱਲ ਆਊਟ ਆਫ ਸਟੇਸ਼ਨ ਗੰਗਾਨਗਰ ਸੀ, ਮੈਨੂੰ ਇੱਧਰੋਂ ਫੋਨ ਆਇਆ ਮੁਹੱਲੇ ਦੇ ਵਿੱਚੋਂ ਕਰ ਕਰਾ ਕੇ ਵੀ ਇਸ ਤਰ੍ਹਾਂ ਨੇ ਇਹ ਗੱਲ ਹੈ, ਤੇ ਮੈਂ ਫਟਾਫਟ ਥਾਣੇ ਫੋਨ ਕੀਤਾ, ਮੈਡਮ ਨੂੰ ਫੋਨ ਕੀਤਾ ਕਰਕੇ ਵੀ ਇੱਕ ਵਾਰ ਮੌਕਾ ਸੰਭਾਲੋ ਜੀ, ਪੁਲਿਸ ਭੇਜ ਕੇ ਕਿਸੇ ਦੇ ਸੱਟ ਵੱਟ ਸੱਟ ਦੋ ਘਰਾਂ ਦਾ ਆਪਸ 'ਚ, ਇੱਕ ਇਹਨਾਂ ਦਾ ਜੀ, ਇੱਕ ਘਰ ਇਹ ਹੈ, ਇੱਕ ਉਹ ਹੈ, ਤਿੰਨ ਘਰ ਹੈ ਆਪਸ ਦੇ ਵਿੱਚ, ਤਿੰਨਾਂ ਦੇ ਹੋਏ।
ਕਿੰਨੇ ਕਿੰਨੇ ਘਰਾਂ ਦਾ ਨੁਕਸਾਨ ਹੋਇਆ ਹੈ? ਅੱਛਾ ਜੀ। ਠੀਕ ਹੈ। ਕਿੰਨੇ ਕੁ ਬੰਦੇ ਜ਼ਖਮੀ ਹੋਏ ਆ?
ਦੋ ਬੰਦੇ ਹੋਏ ਇਹਨਾਂ ਜ਼ਖਮੀ, ਦੋ ਹੋਏ, ਇੱਕ ਤਾਂ ਇਹਨਾਂ ਵੱਲੋਂ, ਇੱਕ ਘਰ ਵੱਲੋਂ ਲੇਡੀਜ਼ ਸਰੋਜ, ਇੱਕ ਨਾਨਕ ਚੰਦ ਦਾਖਲ ਹੈ।
ਠੀਕ ਹੈ।
ਇੱਕ ਆ ਦੱਸੇ ਉਹ ਪਤਾ ਲੱਗ ਜੂਗਾ ਜੀ, MLR ਕੱਟੀ ਜਾਊਗੀ ਜਦੋਂ।
ਕੀ ਨਾਮ ਹੈ ਜੀ ਤੁਹਾਡਾ?
ਜਵਾਹਰ ਲਾਲ।
ਕਿਹੜਾ ਏਰੀਆ ਹੈ?
ਆਰੀਆ ਨਗਰ, ਗਲੀ ਨੰਬਰ 1।
ਠੀਕ ਹੈ। ਕੀ ਗੱਲ ਕੀ ਹੋਈ ਸੀ ਰਾਤ?
ਹਾਂਜੀ। ਰਾਤ ਨੂੰ ਦਲ ਤੁਸੀਂ ਨੇ ਪਰਸੋਂ ਲੜਾਈ ਹੋਈ ਸੀ ਛੋਟੇ ਮੁੰਡੇ ਨਾਲ ਮੇਰੇ ਨਾਲ, ਤੇ ਪਰਸੋਂ ਅਸੀਂ ਮਿੱਟੀ ਪਾ ਦਿੱਤੀ ਦਲ ਤਲ ਆਤ ਅੰਧੇ ਚਿੰਬੜਦੇ ਉਹ ਮੁੰਡਾ ਉਹਨਾਂ ਦਾ।
ਠੀਕ ਠੀਕ ਹੈ। ਕਿੰਨੇ ਕੁ ਬੰਦੇ ਸੀਗੇ?
ਉਹ ਜੀ 20-25 ਬੰਦੇ ਤਾਂ ਹੈ ਸੀ।
ਠੀਕ ਹੈ।
ਆਰਾਮ ਨਾਲ।
ਠੀਕ ਹੈ।
ਹਾਂਜੀ।
ਉਹ ਪੱਖ ਆਰੋਪ ਲਗਾ ਰਿਹਾ, ਦੂਜਾ ਪੱਖ ਜਿਹੜਾ ਹੈਗਾ ਉਹ ਕਹਿ ਰਿਹਾ ਵੀ ਤੁਹਾਡੇ ਬੰਦਿਆਂ ਨੇ ਉਹਨਾਂ ਤੇ 25 30 ਬੰਦੇ ਲੈ ਕੇ ਹਮਲਾ ਕੀਤਾ ਹੈ।
ਹਾਂਜੀ। ਉਹ ਤਾਂ ਫਿਰ ਦੋਨੇ ਪਾਸੇ ਬੱਟੇ ਮਾਰ ਰਹੇ ਜੀ। ਅਸੀਂ ਬੰਦੇ ਸੀ ਬਸ, ਚਾਰ ਬੰਦੇ ਅਸੀਂ ਡਰਦੇ ਸੀ ਬਸ, ਉਹਨਾਂ ਨੇ ਮਾਰੇ ਸਾਡੇ ਉੱਤੇ।
ਠੀਕ ਹੈ। ਅੱਛਾ। ਠੀਕ ਹੈ।
ਹਾਂ, ਇਹ ਜੀ 10 ਵਜੇ ਚਾਲੂ ਹੋ ਰਿਹਾ ਸੀ ਪ੍ਰੋਗਰਾਮ, 10 ਤੋਂ 11 ਵਜੇ ਤੱਕ ਚੱਲਦਾ ਰਿਹਾ।
ਕਿੰਨੇ ਵਜੇ ਹਮਲਾ ਹੋਇਆ? ਅੱਛਾ ਜੀ।
ਚੋਟਾ ਚੋਟਾ ਵੀ ਆਈ ਹੈ ਕਿਸੇ ਦੇ?
ਹਾਂਜੀ, ਮੇਰੀ ਘਰਵਾਲੀ ਐਡਮਿਟ ਹੈ।
ਹੋਰ ਕੀ ਨਾਮ ਹੈ ਜੀ ਤੁਹਾਡਾ?
ਰਾਧਾ।
ਕਿਹੜਾ ਏਰੀਆ ਕਿਹੜਾ, ਕਿੱਥੇ ਰਹਿੰਦੇ ਹੋ ਤੁਸੀਂ?
1 ਨੰਬਰ ਗਲੀ ਆਰੀਆ ਨਗਰ।
ਕੀ ਗੱਲ ਕੀ ਹੋਈ ਸੀ?
ਬਸ ਝਗੜਾ ਹੋਇਆ ਸੀ ਮੁੰਡੇ ਮੁੰਡੇ ਦੀ, ਮਾੜਾ ਮੋਟਾ ਉਹ ਸੱਟੇ ਸੁੱਟੇ ਲਾਉਂਦੇ ਨਾ, ਸਾਡੇ ਮੁੰਡੇ ਰੋਕਦਾ ਸੀ ਵੀ ਇਕੱਠ ਨਾ ਕਰਿਆ ਕਰੋ ਇਹਨਾਂ ਵੀ ਬੁੜੀਆਂ ਸਾਰਿਆਂ ਦੇ ਘਰੇ ਹੈਗੀਆਂ।
ਅੱਛਾ ਜੀ।
ਬਸ ਆਹ ਮਾੜੀ ਜਿਹੀ ਗੱਲ ਹੋ ਗਈ, ਸਾਡੇ ਬੱਚੇ ਚਲੇ ਗਏ ਸੀ ਬਸ ਆ ਕੇ ਆ ਪਿੱਛੇ ਸਾਡੇ ਘਰੇ ਹੀ ਵੜ ਗਿਆ ਕੇ 20-25 ਜਣੇ ਹੈਗੇ ਸੀ। ਅਸੀਂ ਮੇਰਾ ਬੰਦਾ ਹੈਗਾ ਸੀ ਤੇ ਮੈਂ ਹੈਗੀ ਸੀ ਘਰੇ, ਘਰੇ ਕੋਈ ਨਹੀਂ ਹੈਗਾ ਸੀ, ਛੱਤਾਂ ਤੇ ਭੱਜ ਕੇ ਆਪਣੀ ਜਾਨ ਬਚਾਈ ਹੈ।
ਠੀਕ ਹੈ।
ਤੇ ਸਾਡੇ ਘਰੇ ਅੱਗ ਵੀ ਲਾਈ ਜਾਂਦੇ ਸੀ, ਅੱਗ ਨਹੀਂ ਲਾਈ, 20,000 ਸਾਡੇ ਕੱਢ ਕੇ ਲੈ ਗਏ ਸਾਡੇ ਘਰੋਂ ਤੇ ਸਾਡੇ ਹੋਰ ਸਾਡਾ ਸਮਾਨ ਕੱਢ ਕੇ ਲੈ ਗਏ।
ਹੋਰ ਕੀ ਨੁਕਸਾਨ ਕੀ ਹੋਇਆ? ਨੁਕਸਾਨ ਕੀ ਕੁਛ ਹੋਇਆ?
ਸਮਾਨ ਸਾਡੇ ਸਾਰਾ ਘਰ ਅੰਦਰ ਸਾਰਾ ਸਮਾਨ ਤੋੜਤਾ, ਸਾਰਾ ਕੁਝ ਤੋੜੇ ਹੋਏ ਸਮਾਨ, ਅੰਦਰ ਜਾ ਕੇ ਸਾਡਾ ਸਿਲੰਡਰ ਵੀ ਪਾੜ ਦੀ।
ਅੱਛਾ ਜੀ। ਕਿੰਨੇ ਵਜੇ ਦੀ ਘਟਨਾ ਹੈ?
ਆ 12 ਵਜੇ ਦੀ, 11:30 ਵਜੇ ਦੀ ਘਟਨਾ ਬਸ। ਇੰਨਾ ਟਾਈਮ 20-25 ਬੰਦੇ ਹੈਗੇ ਸੀ।
ਕਿੰਨੇ ਬੰਦਿਆਂ ਨੇ ਹਮਲਾ ਕੀਤਾ? ਤੁਹਾਡੇ ਘਰੇ ਕੌਣ ਕੌਣ ਸੀਗਾ?
ਸਾਰੇ ਬੰਦੇ ਬੜੇ ਹੋਏ ਸੀ।
ਤੁਹਾਡੇ ਘਰੇ ਕੌਣ ਕੌਣ ਸੀ?
ਬਸ ਮੈਂ ਸੀ, ਮੇਰਾ ਬੰਦਾ ਸੀ ਘਰੇ ਔਰ ਕੋਈ ਨਹੀਂ ਸੀ।
ਠੀਕ ਹੈ। ਦੂਸਰਾ ਦੂਸਰਾ ਪੱਖ ਆਰੋਪ ਲਗਾ ਰਿਹਾ ਵੀ ਤੁਹਾਡੇ ਬੰਦਿਆਂ ਨੇ ਉਹਨਾਂ ਤੇ ਹਮਲਾ ਕੀਤਾ ਹੈ।
ਸਾਡੇ ਬੰਦੇ ਹੀ ਨਹੀਂ ਹੈਗੇ ਸੀ, ਸਾਡੇ ਬੰਦੇ ਹੁੰਦੇ ਤੇ ਇੰਨਾ ਝਗੜਾ ਹੀ ਨਹੀਂ ਹੋਣਾ ਸੀ।
ਠੀਕ ਹੈ।
ਜਵਾਕ ਹੁੰਦੇ ਤਾਂ ਸਾਡੇ ਜਵਾਕ ਨਹੀਂ ਹੈਗੇ, ਤਾਂ ਹੀ ਤਾਂ ਇਹਨਾਂ ਨੂੰ ਮੌਕਾ ਕਰਿਆ।
ਠੀਕ ਹੈ। ਕੀ ਨਾਮ ਹੈ ਜੀ?
ਮੇਰਾ ਸੁਨੀਤਾ ਨਾਂ ਜੀ।
ਠੀਕ ਕੀ ਘਰ ਵਾਲੇ ਦਾ ਕੀ ਨਾਮ ਹੈ?
ਹਾਂਜੀ। ਨਾਨਕ ਚੰਦ।
ਏਰੀਆ ਕਿਹੜਾ ਹੈ?
ਆਰਿਆ ਨਗਰ।
ਕਿੰਨੇ ਨੰਬਰ ਗਲੀ ਹੈ?
1 ਨੰਬਰ ਗਲੀ।
ਕੀ ਗੱਲ ਕੀ ਹੋਈ ਸੀ ਰਾਤ ਨੂੰ?
ਜੀ ਸੱਟੇ ਲਾਂਦਾ ਮੁੰਡਾ।
ਕੌਣ?
ਆਸੂ ਟਿੰਡੇ ਦਾ ਮੁੰਡਾ।
ਅੱਛਾ ਜੀ।
ਪਹਿਲੇ ਦਾ ਪਿਓ ਕਰਦਾ ਸੀ ਕੰਮ ਤੇ ਹੁਣ ਆਪ ਕਰਦਾ ਹੈਗਾ।
ਅੱਛਾ ਜੀ।
ਠੀਕ ਆ, ਫਿਰ ਇਹਨਾਂ ਨੂੰ ਇੱਥੇ ਮੁੰਡੇ ਇਕੱਠੇ ਸੱਟੇ ਲਾਊਗਾ, 2 ਨੰਬਰ ਦਾ ਕੰਮ ਤਾਂ ਇਕੱਠ ਤਾਂ ਹੁੰਦਾ ਹੀ ਹੈਗਾ।
ਅੱਛਾ ਜੀ।
ਸਾਡੇ ਬੱਚਿਆਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਸੀ, ਆ ਨਹੀਂ ਮੰਨੇ। ਬਸ ਇਹਨਾਂ ਦਾ ਬੁਲ ਬੁਲਾਰਾ ਕਿ ਸਾਡੇ ਮੁੰਡੇ ਚਲੇ ਗਏ। ਇਹਨਾਂ ਨੂੰ ਨਸ਼ਾ ਖਾ ਖਾ ਕੇ ਸਾਡਾ ਸਮਾਨ ਭੰਨ ਤਨ ਕਰਤੇ।
ਕੀ ਕਿੰਨਾ ਕੁ ਨੁਕਸਾਨ ਕੀਤਾ ਹੈ?
ਵੇਖ ਲਓ ਤੁਸੀਂ ਕਿੰਨਾ ਨੁਕਸਾਨ ਹੈਗਾ। 10 ਕੱਟੇ ਕਣਕ ਦੇ ਗਏ ਸੀ ਔਰ ਸਾਡਾ ਸਭ ਕੁਝ ਕੱਢ ਕੇ ਲੈ ਗਿਆ।
ਅੱਛਾ ਜੀ। ਠੀਕ ਹੈ।
ਸਭ ਅਬ ਮਸ਼ੀਨ ਵੇਖ ਲਓ, ਉੱਤੇ ਨਾਲ ਪੇੜੀ ਲਾ ਕੇ ਫਿਰ ਮਸ਼ੀਨ ਸਿੱਟੀ ਹੈਗੀ।
ਠੀਕ ਹੈ।
ਇਹਨਾਂ ਨੂੰ।
ਉਹ ਦੂਜੇ ਪਾਸੇ ਆਰੋਪ ਲਗਾ ਰਹੇ ਨੇ ਵੀ ਤੁਹਾਡੇ ਬੰਦਿਆਂ ਨੇ ਹਮਲਾ ਕੀਤਾ ਹੈ।
ਸਾਡੇ ਬੰਦੇ ਵਿਖਾਓ, ਇਹਨਾਂ ਦੇ ਮੁੰਡੇ ਸਾਰੇ ਖੜੇ ਹੈਗੇ।
ਅੱਛਾ।
ਸਾਰੇ ਖੜੇ ਹੈਗੇ ਤੇ ਕੈਮਰੇ ਕੱਢ ਲਿੱਤੇ, ਕੈਮਰੇ ਤੋੜਤੇ।
ਠੀਕ ਹੈ। ਠੀਕ ਹੈ। ਠੀਕ ਹੈ।
ਹਾਂ, ਉੱਤੇ ਵਗ ਜਾ ਕੇ ਵੇਖ ਲਓ।
ਠੀਕ ਹੈ। ਪੁਲਿਸ ਨੂੰ ਕੋਈ ਕੰਪਲੇਂਟ ਕੀਤੀ ਹੈ ਤੁਸੀਂ?
ਪੁਲਿਸ ਨੂੰ ਗਏ ਸੀ ਅਸੀਂ ਹੁਣ।
ਮੈਂ ਇਸੇ ਸੁਖਮੰਦਰ ਸਿੰਘ, ਥਾਣਾ ਸਿਟੀ ਅਬੋਹਰ। ਇੱਕ 17 ਤਰੀਕ 17/9/25 ਨੂੰ ਰਾਤ ਨੂੰ 10:30 ਵਜੇ ਆਰੀਆ ਨਗਰ ਦੇ ਵਿੱਚ ਗਲੀ ਨੰਬਰ 1 ਦੇ ਵਿੱਚ ਨਾ ਇਹ ਸ਼ਰਾਰਤੀ ਅਨਸਰ ਹੈਗੇ ਆ 5-6 ਲੜਕੇ, ਉਹਨਾਂ ਨੇ ਜਾ ਕੇ ਸਰੋਜ ਰਾਣੀ ਦੇ ਘਰ ਦੇ ਵਿੱਚ ਵੜ ਕੇ, ਸਰੋਜ ਰਾਣੀ ਪਤਨੀ ਜਵਾਹਰ ਲਾਲ, ਤੇ ਘਰ ਦੇ ਵਿੱਚ ਭੰਨਤੋੜ ਕੀਤੀ। ਉਹਨਾਂ ਨੇ ਕੁਛ ਕੱਪੜਿਆਂ ਨੂੰ ਅੱਗ ਵੀ ਲਗਾਈ ਆ, ਸੀਡੀ ਵਗੈਰਾ ਤੋੜੀ ਉਹਨਾਂ ਦੀ, ਵਾਹਵਾ ਕਾਫੀ ਨੁਕਸਾਨ ਕੀਤਾ ਹੈ। ਜਿਨ੍ਹਾਂ ਤੇ ਸਰੋਜ ਰਾਣੀ ਦੇ ਸਰੋਜ ਪਤਨੀ ਜਵਾਹਰ ਲਾਲ ਵਾਸੀ ਆਰੀਆ ਨਗਰ ਦੀ ਬਿਆਨ ਦਰਜ ਕਰਕੇ ਅਸੀਂ ਤੇ ਇਹਨਾਂ ਦੇ ਖਿਲਾਫ ਜਿਹੜੀ ਬਣਦੀ ਕਾਰਵਾਈ, ਕਾਲੂ ਪੁੱਤਰ ਨਾਨਕਾ, ਕਬੂਤਰ ਪੁੱਤਰ ਨਾਨਕਾ, ਬਿੰਟੂ ਪੁੱਤਰ ਨਾਮਲੂ, ਰਜਤ ਪੁੱਤਰ ਬਿੰਟੂ ਤੇ ਗੁਣੀ ਪੁੱਤਰ ਬਿੰਟੂ ਦੇ ਖਿਲਾਫ ਅਸੀਂ ਮੁਕੱਦਮਾ ਨੰਬਰ 125 ਦਰਜ ਕੀਤਾ ਹੈ। ਤੇ
ਕੋਈ ਗ੍ਰਿਫਤਾਰੀ ਹੋਈ ਹੈ ਜੀ ਕੋਈ?
ਹਾਂਜੀ, ਇੱਕ ਦੇ ਵਿੱਚ ਇੱਕ ਦੀ ਰਾਤ ਅਸੀਂ ਗ੍ਰਿਫਤਾਰ ਕਰ ਲਿਆ, ਬਿੰਟੂ ਪੁੱਤਰ ਜਗਦੀਸ਼ ਰਾਏ ਜਿਹੜਾ ਨਾਮਲੂਮ ਸੀਗਾ, ਉਹਦੀ ਗ੍ਰਿਫਤਾਰੀ।
ਪਹਿਲਾਂ ਵੀ ਇਹਨਾਂ ਦੇ ਕੋਈ ਪਰਚੇ ਦਰਜ ਹੈਗੇ ਪਹਿਲਾਂ ਵੀ?
ਹਾਂ, ਪਹਿਲਾਂ ਪਰਚੇ ਹੈਗੇ ਜੀ ਇਹਨਾਂ ਤੇ, ਪਹਿਲਾਂ ਵੀ ਲੜਾਈਆਂ ਦੇ ਪਰਚੇ ਆ, ਪਹਿਲਾਂ ਹੀ ਬਹੁਤ ਇਹਨਾਂ ਨੇ ਕੀਤਾ। ਇੱਕ 28/25 ਪਰਚਾ ਦਰਜ ਹੈ, ਇੱਕ 69/25 ਦਰਜ ਹੈ ਜੀ ਇਹਨਾਂ ਲੜਾਈਆਂ ਦੇ।
ਕੀ ਕਾਰਨ ਕੀ ਹੈ ਜੀ, ਵਜ੍ਹਾ ਰੰਜਿਸ਼ ਕੀ ਹੈ?
ਵਜ੍ਹਾ ਰੰਜਿਸ਼ ਇਹ ਹੈਗੇ ਜੀ, ਇਹ ਸਾਰੇ ਆਪਸਰੀ ਦੇ ਵਿੱਚ ਵੈਰ ਵਿਰੋਧ ਰੱਖਦੇ ਹੈਗੇ ਆ। ਗਲੀ ਦੇ ਵਿੱਚ ਜ਼ਿਆਦਾ ਵਿਹਲੇ ਬੈਠੇ ਆ, ਜਦੋਂ ਕੋਈ ਇੱਕ ਦੂਜੇ ਨੂੰ ਕੁਛ ਇੱਕ ਗੱਲ ਕਹਿ ਦਿੰਦਾ ਤਾਂ ਉਸ ਤੇ ਗੱਲ ਨੂੰ ਲੈ ਕੇ ਇਹ ਰੰਜਿਸ਼ ਨੂੰ ਲੈ ਕੇ।